ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਵੈੜ ਦਿਖਾਉਣੀ, ਬਿਲਕੁਲ ਤਾਜ਼ੀ ਸੂਈ ਆ ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਤੇ ਆਪਾਂ ਪਹੁੰਚੇ ਆ ਭਾਜੀ ਬਲਕਾਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ ਮੇਰਾ ਜੀ।
ਚਲੋ ਮਿਹਰਾਂ ਚਾਹੀਦੀਆਂ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਂ ਜੀ ਮੇਰਾ ਬਲਕਾਰ ਸਿੰਘ ਲਾਲੀ।
ਅੱਛਾ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਪਿੰਡ ਮਾਲਾਖੇੜੀ।
ਹਾਂਜੀ, ਤਹਿਸੀਲ ਅਜਨਾਲਾ।
ਠੀਕ ਹੈ ਜੀ।
ਹਾਂਜੀ, ਪਿੰਡ ਮਾਲਾਖੇੜੀ।
ਤੇ ਫੋਨ ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
80547 79053।
ਹਾਂਜੀ। ਠੀਕ ਹੈ ਜੀ। ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ?
ਇਹ ਭਾਜੀ ਆ ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਕਿੰਨਾ ਕੁ ਜੇ ਦੁੱਧ ਤਿਆਰ ਆ?
ਇਹ ਥੱਲੇ ਦੁੱਧ ਜੀ ਹੈਗਾ, ਹੁਣੇ ਤੁਹਾਨੂੰ ਵੀਡੀਓ ਕਾਲ ਤੇ ਚਵਾ ਕੇ ਤੇ ਵਿਖਾ ਦੇਣੀ ਆ। ਹਾਂਜੀ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਜੀ ਉਤਰਾ?
ਇਹ ਥੱਲੇ ਹੁਣ ਮੰਨ ਲਓ ਵੀ 13 ਕੁ ਲੀਟਰ ਦੇ ਏੜੇ ਗੇੜੇ ਹੋਊ।
ਠੀਕ ਹੈ, ਲਓ ਬਾਜੀ, 13 ਲੀਟਰ ਬਿਲਕੁਲ ਤਿਆਰ ਹੈ।
ਹਾਂਜੀ।
ਤੇ ਜਵਾਕ ਕੀ ਆ ਗਿਆ ਜੀ ਪਿੱਛੇ?
ਤਿਆਰ ਜੀ। ਵੱਛਾ ਜੀ।
ਠੀਕ ਹੈ ਜੀ, ਆਹ ਵਾਲਾ ਜਵਾਕ ਜੇ, ਮਿਲਕ ਕਾਫ ਆ ਗਿਆ, ਬਿਲਕੁਲ ਅਜੇ ਤਾਜ਼ਾ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਖੋਲੋ ਮਾੜਾ ਜਿਹਾ, ਖੋਲ ਕੇ ਦਿਖਾ ਦਈਏ ਫਿਰ। ਬਿਲਕੁਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਲਾਈਵ ਚਵਾਈ ਦਿਖਾ ਦੇਣੀ ਆ ਤੇ ਚੈੱਕ ਕਰ ਸਕਦੇ ਤੁਸੀਂ। ਐਨ ਝੁੰਗੀ ਗਾਈ ਆ ਗਈ, ਅੱਗੇ ਨੂੰ ਥੋੜੇ ਜਿਹੇ ਸਿੰਗ ਇਹਦੇ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਐ ਵੀ ਕ੍ਰੋਸ ਵਿੱਚ ਆ ਗਈ ਆ।
ਹਾਂਜੀ।
ਤੇ ਫੈਟ ਫੂਡ ਵੀ ਬਹੁਤ ਜ਼ਿਆਦਾ ਚੰਗੀ ਹੁੰਦੀ ਇਹਨਾਂ ਦੇ।
ਬਿਲਕੁਲ ਠੰਡੀ ਧੀਰੀ। ਹਾਂਜੀ।
ਐ ਮੱਝਾਂ ਦੇ ਬਰਾਬਰ ਹਿਸਾਬ ਨਾਲ ਹੀ।
ਬਿਲਕੁਲ ਠੰਡੀ ਧੀਰੀ ਇਦਾਂ ਹੀ।
ਠੀਕ ਆ, ਲਓ ਭਾਜੀ, ਚੈੱਕ ਕਰ ਸਕਦੇ ਐ, ਠੰਡੀ ਸੀਲ ਵੈੜ ਆ।
ਹੁਣ ਚਵਾਈ ਵੀ ਤੁਹਾਨੂੰ ਕਰਾ ਕੇ ਵਿਖਾ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਲਾਗੇ ਤੋਂ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਹਾਂਜੀ ਬਾਈ ਜੀ, ਕਰ ਸਕਦੇ ਤੁਸੀਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਲਾਈਵ ਚਵਾਈ ਦਿਖਾ ਦੇਣੀ ਆ ਬਿਲਕੁਲ। ਇਹ ਭਾਜੀ ਆਪਣਾ ਫਿਰ ਵਪਾਰ ਦਾ ਹੀ ਕੰਮ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਬਾਈ ਉਹਨਾਂ ਦਾ ਵਪਾਰ ਦਾ ਹੀ ਕੰਮ ਹੈ ਤੇ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਵਿੱਚ ਹੁੰਦੇ ਆ ਤੇ ਬਿਲਕੁਲ ਸਾਫ ਸੁਥਰਾ ਹੀ ਕੰਮ ਕਰਦੇ ਆ ਵੀ।
ਹਾਂਜੀ ਬਾਈ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਆਪਾਂ ਸਮਾ। ਬਹੁਤ ਹੀ ਜ਼ਿਆਦਾ ਐ ਵਧੀਆ ਥਣ ਗੱਡੇ ਨੇ।
ਠੰਡੀ ਧੀਰੀ।
ਠੀਕ ਹੈ। ਐਨ ਬਾਈ
ਜਿਹੜਾ ਮਰਜ਼ੀ ਵੀ ਚੋਵੇ, ਕੋਈ ਬੀਬੀ ਚੋਵੇ, ਕੋਈ ਭੈਣ ਚੋਵੇ, ਕੋਈ ਲੱਤ ਨਾ ਪੁੱਟੂ।
ਠੀਕ ਹੈ ਜੀ। ਬਾਕੀ ਤੁਸੀਂ ਇਸ ਟਾਈਮ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਐ ਬਣੀ ਆ। ਹਾਂਜੀ ਬਾਈ, ਚੈੱਕ ਕਰ ਸਕਦੇ, ਬਾਲਟੀਆਂ ਐਨ ਬਿਲਕੁਲ ਖਾਲੀ ਆ। ਚੈੱਕ ਕਰ ਸਕਦੇ, ਬਿਲਕੁਲ ਐ ਮੋਟੀਆਂ ਧਾਰਾਂ, ਕੋਈ ਭੂਰ ਕੋਈ ਛਟਾ ਨਹੀਂ ਜੇ, ਐ ਮੋਟਰ ਹੀ ਚੱਲਣ ਦੀ ਹਿਸਾਬ ਨਾਲ। ਤੇ ਮਗਰਲੇ ਥਣਾਂ ਦੀ ਚਵਾਈ ਆ, ਤੁਸੀਂ ਚੈੱਕ ਕਰ ਸਕਦੇ ਜੇ, ਐ ਗੋਲ ਧਾਰਾਂ ਤੇ ਮੋਟੀਆਂ ਧਾਰਾਂ ਵਾ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਆ, ਮਗਰਲੇ ਥਣਾਂ ਦੇ ਨਾਲ ਹੀ ਐ ਪੌਣੀ ਬਾਲਟੀ ਕਰਤੀ ਕਰਮ ਵਾਲੀ ਨੇ। ਚਲੋ ਕੋਈ ਨਹੀਂ, ਥੋੜਾ ਬਹੁਤਾ ਜਵਾਕ ਨੂੰ।
ਅਰੇ ਬਹੁਤ ਛੱਡਦਾ ਜਵਾਕ।
ਠੀਕ ਹੈ। ਤੇ ਆਹ ਅਗਲੇ ਥਣਾਂ ਦੀ ਚਵਾਈ ਹੈ ਬਾਈ ਜੀ, ਚੈੱਕ ਕਰ ਸਕਦੇ ਤੁਸੀਂ। ਐਨ ਮੋਟੀ ਧਾਰ ਅਗਲੇ ਥਣਾਂ ਵਿੱਚ, ਕੋਈ ਇਹ 'ਚ ਵੀ ਭੂਰ ਤੇ ਕੋਈ ਛੱਟਾ ਨਹੀਂ ਜੇ। ਐਨ ਬਿਲਕੁਲ ਪੋਲੀ ਰੂੰ ਵਰਗੀ ਗਾਈ ਆ। ਪਹਿਲਾ ਸੂਆ ਸੂਈ ਹੈ ਜੇ?
ਹਾਂਜੀ।
ਠੀਕ ਹੈ ਜੀ, ਪਹਿਲਾ ਹੀ ਸੂਆ ਸੂਈ ਆ।
ਸਵੇਰੇ ਵੀਰ ਮੇਰਾ ਜਿਹੜਾ ਮਰਜ਼ੀ ਆ ਕੇ ਚੋ ਲੇ, ਖੁੱਲੀ ਚੋ ਲੇ।
ਠੀਕ ਹੈ, ਠੀਕ ਹੈ ਜੀ। ਲਓ ਭਾਈ, ਚੈੱਕ ਕਰ ਸਕਦੇ ਆ, ਕੰਡੇ ਕੰਡੀ ਪਾਰਟੀ ਕਰਤੀ ਆ।
ਬੱਚਿਆਂ ਨੂੰ ਛੱਡ ਦਿੰਦੇ।
ਠੀਕ ਹੈ ਜੀ।
ਉਹਦੀ ਲੱਤ ਵੀ ਨਹੀਂ ਪੁੱਟੂ ਗਾਂ, ਪਛਾਣ
ਠੀਕ ਹੈ, ਬਿਲਕੁਲ ਠੰਡੀ ਸੀਲ ਵੈੜ ਤੇ ਚੈੱਕ ਕਰ ਸਕਦੇ ਆ, ਕੰਡੇ ਕੰਡੀ ਬਾਲਟੀ ਕਰਤੀ ਆ। ਤੇ ਬਾਕੀ ਜਵਾਕ ਲਈ ਵੀ ਛੱਡਤਾ ਜੀ ਥਣਾਂ ਦੇ ਵਿੱਚ ਅਜੇ ਹੈਗਾ ਜੀ ਦੁੱਧ, ਚੈੱਕ ਕਰ ਸਕਦੇ ਤੁਸੀਂ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਇਹਦਾ ਭਾਜੀ ਮੁੱਲ ਤੇ ਕਰਾਂਗੇ 40,000 ਰੁਪਈਆ।
ਹਾਂਜੀ।
ਹਾਂਜੀ, 2000 ਰੁਪਈਆ ਵਿੱਚ ਮਾਨ ਕਰ ਦਾਂਗੇ।
38,000 ਦੀ?
ਹਾਂਜੀ।
ਕਰਦੀ ਥੋੜਾ ਜਿਹਾ ਹੋਰ ਮੈਂ ਕਹਿੰਦਾ।
1000 ਹੋਰ ਛੱਡ ਦਿੰਦੇ।
37 ਦੀ।
35 ਦੀ ਦੇ।
ਠੀਕ ਹੈ, ਲਓ ਭਾਜੀ, ਬਿਲਕੁਲ ਜਾਇਜ਼ ਮੁੱਲ।
ਕੋਈ ਮੰਗਾ ਨਹੀਂ, ਕੋਈ ਲੈਣ ਦੇਣ।
ਠੀਕ ਹੈ ਜੀ, ਬਿਲਕੁਲ ਠੰਡੀ ਸੀਲ ਵੈੜ ਆ ਤੇ ਜਾਇਜ਼ ਮੁੱਲ ਕਰਤਾ ਵੀਰ ਨੇ।
ਸਵੇਰੇ ਭਾਵੇਂ ਇੰਨਾ ਹੀ ਫੇਰ ਕੱਢੂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।